ਇਹ ਸ਼ਹੀਦ ਸ਼ਬਦ ਅਰਬੀ ਫਾਰਸੀ ਭਾਸ਼ਾ ਦਾ ਸ਼ਬਦ ਹੈ, ਇਹ ਪੰਜਾਬੀ ਭਾਸ਼ਾ ਦਾ ਸ਼ਬਦ ਨਹੀਂ, ਅਰਬੀ ਔਰ ਫਾਰਸੀ ਭਾਸ਼ਾ ਦਾ ਸ਼ਬਦ ਹੈ। ਪਰ ਜੇ ਸਭ ਤੋਂ ਵੱਧ ਇਹ ਸਤਿਕਾਰਿਆ ਗਿਆ, ਸਾਡੇ ਸਿੱਖ ਧਰਮ ਵਿੱਚ ਸਤਿਕਾਰਿਆ ਗਿਆ, ਕਿਉਂਕਿ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਿਹਾ ਗਿਆ। ਹਾਲਾਂਕਿ ਅਰਬੀ ਫਾਰਸੀ ਭਾਸ਼ਾ ਵਿੱਚ, ਅਰਬ ਕੰਟਰੀਆਂ ਵਿੱਚ ਸ਼ਬਦ ਨੂੰ ਪਹਿਲਾਂ ਯੂਜ਼ ਕੀਤਾ ਜਾਂਦਾ ਸੀ, ਵਰਤਿਆ ਜਾਂਦਾ ਸੀ। ਹੋਰ ਯੂਸਫ ਵਰਗੇ ਕਈ ਹਜ਼ਰਤ ਮੁਹੰਮਦ ਦੇ ਭਤੀਜੇ ਵੀ, ਹੋਰ ਕਈ ਸ਼ਹੀਦ ਹੋਏ ਨੇ, ਪਰ ਸ਼ਹੀਦਾਂ ਦੇ ਸਰਤਾਜ ਕੱਲਾ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਰਤਿਆ। ਹਾਲਾਂਕਿ ਮਹਾਰਾਜ ਤੋਂ ਪਹਿਲਾਂ ਹੋਰ ਵੀ ਸ਼ਹੀਦ ਹੋਏ ਨੇ। ਉਹਦੇ ਪਿੱਛੇ ਵੱਡੀ ਵਜ੍ਹਾ ਇਹ ਹੈ ਕਿਉਂਕਿ ਜਿਹਨਾਂ ਪਿੱਛੇ ਪੁਰਾਣੇ ਲੋਕਾਂ ਨੂੰ ਸ਼ਹੀਦ ਕਰਨ ਵਾਲਿਆਂ ਦੇ ਕੋਲ ਆਪਸ਼ਨ ਭਾਵ ਕੋਈ ਵਿਕਲਪ, ਕੋਈ ਰਸਤਾ ਨਹੀਂ ਸੀ। ਤੇ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕਰਨ ਲੱਗੇ ਨਾ, ਮਹਾਰਾਜ ਦੇ ਕੋਲ ਰਸਤਾ ਸੀ, ਵਿਕਲਪ ਸੀ। ਉਹ ਕੀ ਸੀ? ਜਾਂ ਫਾਈਨ ਦੇ ਦਿਓ, ਭਾਵ ਜੁਰਮਾਨਾ ਦੇ ਦਿਓ, ਜਾਂ ਗੁਰੂ ਗ੍ਰੰਥ ਸਾਹਿਬ 'ਚ ਕੁਝ ਤੁਕਾਂ ਹਜ਼ਰਤ ਮੁਹੰਮਦ ਦੀ ਸਿਫਤ ਦੇ ਲਿਖ ਦਿਓ। ਤੇ ਪੰਜਵੇਂ ਨੰਬਰ ਤੇ ਲਗਭਗ ਤਿੰਨ ਚਾਰ ਹੋਰ ਸ਼ਰਤਾਂ ਸੀ, ਮੈਂ ਸੰਖੇਪ ਦੇ ਵਿੱਚ ਦੱਸਦਾ। ਪੰਜਵੇਂ ਨੰਬਰ ਤੇ ਸੀ ਜਾਂ ਮੌਤ ਨੂੰ ਕਬੂਲ ਕਰੋ। ਤੇ ਮਹਾਰਾਜ ਨੇ ਬਾਕੀ ਜਿਹੜੇ ਸੀ ਵਿਕਲਪ ਰਸਤੇ ਛੱਡ ਕੇ ਮਹਾਰਾਜ ਨੇ ਮੌਤ ਨੂੰ ਆਪ ਅਪਣਾਇਆ ਵੀ ਅਸੀਂ ਧਰਮ ਦੇ ਖਾਤਰ ਜਾਨ ਵਾਰਨ ਨੂੰ ਤਿਆਰ ਹਾਂ। ਮਹਾਰਾਜ ਨੇ ਮੌਤ ਨੂੰ ਆਪ ਚੁਣਿਆ। ਇਸੇ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 'ਚ ਦੋ ਵਾਰ ਸ਼ਹੀਦ ਸ਼ਬਦ ਆਉਂਦਾ ਹੈ। ਦੋ ਵਾਰ ਸ਼ਹੀਦ ਸ਼ਬਦ ਭਾਈ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ। ਚਾਰ ਵਾਰ ਸ਼ਹੀਦ ਸ਼ਬਦ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਆਉਂਦਾ ਹੈ। ਪੰਜ ਵਾਰ ਸ਼ਹੀਦ ਸ਼ਬਦ ਸ੍ਰੀ ਦਸਮ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪ ਲਿਖੇ। ਤੇ 35 ਵਾਰ ਸ਼ਹੀਦ ਸ਼ਬਦ ਕੁਰਾਨ ਸ਼ਰੀਫ ਵਿੱਚ ਆਉਂਦਾ ਹੈ। 35 ਵਾਰ ਸ਼ਹੀਦ ਸ਼ਬਦ ਤੇ ਕੁਰਾਨ ਸ਼ਰੀਫ ਵਿੱਚ ਇਹਦਾ ਅਰਥ ਲਿਖਿਆ ਹੈ ਗਵਾਹੀ ਦੇਣਾ, ਕਿਸੇ ਦੇ ਖਾਤਰ ਆਪਣਾ ਵਾਰ ਦੇਣਾ, ਗਵਾਹੀ ਦੇਣਾ। ਤੇ ਕਿਸੇ ਸ਼ਾਇਰ ਨੇ ਬੜਾ ਸੁੰਦਰ ਵਚਨ ਕੀਤਾ ਹੈ, ਕਹਿੰਦੇ, "रहते हैं खुदा की रज़ा में, ना ज़ुल्म किसी का सहते हैं, हो जाए जो अपने इष्ट के लिए कुर्बान, असल में उन्हीं को शहीद ਉਹਨਾਂ ਨੂੰ ਸ਼ਹੀਦ ਕਹਿੰਦੇ ਆ ਜਿਹੜਾ ਆਪਣੇ ਇਸ਼ਟ ਲਈ, ਆਪਣੇ ਗੁਰੂ ਲਈ ਕੁਰਬਾਨ ਹੋ ਜਾਵੇ।
कहते हैं।"
ਹਾਲਾਂਕਿ ਸ੍ਰੀ ਸਰਬਲੋਹ ਗ੍ਰੰਥ ਵਿੱਚ ਵੀ ਸ਼ਹੀਦ ਸ਼ਬਦ ਦੀ ਕਾਫੀ ਵਾਰ, ਜਿਹੜਾ ਵਿੱਚ ਮਹਾਰਾਜ ਨੇ ਕਾਫੀ ਵਾਰ ਸ਼ਹੀਦ ਸ਼ਬਦ ਸ੍ਰੀ ਸਰਬਲੋਹ ਗ੍ਰੰਥ ਵਿੱਚ ਵੀ ਆਇਆ, ਪਰ ਉਹ ਮੈਂ ਗਿਣਤੀ ਤਾਂ ਨਹੀਂ ਦੱਸਿਆ ਕਿਉਂਕਿ ਮੇਰੀ ਹਜੇ ਖੁਦ ਸਰਚ ਚੱਲ ਰਹੀ ਹੈ ਬਕਾਇਦਾ ਬਤੌਰ ਮੌਜੂਦਾ ਸਮੇਂ 'ਚ ਉਹ ਗੁਰੂ ਗ੍ਰੰਥ ਸ੍ਰੀ ਦਸਮ ਗ੍ਰੰਥ ਸਰਬਲੋਹ ਗ੍ਰੰਥ ਦੀ ਸੰਥਿਆ ਚੱਲ ਰਹੀ ਹੈ। ਤੇ ਜਦੋਂ ਸੰਥਿਆ ਚੱਲਦੀ, ਅਸੀਂ ਨਾਲ ਨਾਲ ਫਿਰ ਨੋਟ ਕਰੀਦਾ ਕੱਲਾ ਕੱਲਾ ਸ਼ਬਦ ਵੀ ਕਿੱਥੇ ਸ਼ਹੀਦ ਸ਼ਬਦ ਆਇਆ, ਉਹ ਨਿਸ਼ਾਨੀ ਦਾ ਇੰਨੇ ਅੰਕ ਤੇ ਆਇਆ, ਉਹ ਬਕਾਇਦਾ ਪੰਕਤੀਆਂ ਨੋਟ ਕਰੀਦੀਆਂ। ਤੇ ਬਾਕੀਆਂ ਦਾ ਅਧਿਐਨ ਹੋ ਗਿਆ। ਤੇ ਫਿਰ ਪੜ੍ਹਨ ਵਿੱਚ ਕੁਰਾਨ ਸ਼ਰੀਫ ਵਿੱਚ ਵੀ ਆਉਂਦਾ ਏ, ਕਿਉਂਕਿ ਵੱਖ-ਵੱਖ ਵਿਦਵਾਨਾਂ ਨੇ ਲਿਖ ਕੇ ਆਪਣੇ ਵਿਚਾਰ ਸਾਂਝੇ ਕੀਤੇ ਹੁੰਦੇ ਨੇ।
ਇਸੇ ਕਰਕੇ ਇਹ ਸ਼ਬਦ ਦਾ ਅਰਥ ਹੈ ਗਵਾਹੀ ਦੇਣਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ ਰਹੇ ਨੇ ਤੇ ਮਹਾਰਾਜ ਨੂੰ ਬਚਨ ਕੀਤਾ ਸਿੱਖਾਂ ਨੇ, ਮਹਾਰਾਜ ਤੁਸੀਂ ਕਹਿੰਦੇ ਹੋ ਸ਼ਹੀਦੀ ਬੜੀ ਵੱਡੀ ਹੈ, ਸ਼ਹੀਦੀ ਹੋਣਾ ਚਾਹੀਦਾ ਹੈ, ਤੁਸੀਂ ਸ਼ਹੀਦ ਦੀ ਮੌਤ ਨੂੰ ਬੜਾ ਸਤਿਕਾਰ ਦਿੰਦੇ ਹੋ, ਉਹਦਾ ਮਤਲਬ ਕੀ ਹੈ? ਸਿੰਘਾਂ ਨੇ ਬਚਨ ਕੀਤਾ। ਹਾਲਾਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜ਼ਿੰਦਗੀ ਦੀ ਖੁਦ ਦੀ ਇੱਛਾ ਸ਼ਹੀਦ ਹੋਣਾ ਸੀ। ਕਦੇ ਪੜ੍ਹੋ ਮਹਾਰਾਜ ਦੀ ਬਾਣੀ, ਮਹਾਰਾਜ ਕੀ ਕਹਿੰਦੇ ਨੇ? ਹੇ ਰੱਬ ਹੇ ਸਸ ਹੇ ਕਰੁਣਾਨਿਧ, ਮੇਰੀ ਅਭੈ ਬਿਨਤੀ ਸੁਨ ਲੀਜੈ, ਔਰ ਨ ਮੰਗਤ ਹੋ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਜੋ ਮੇਰੀ ਜਿੰਦ ਦੀ ਚਾਹਤ ਹੈ। ਅਗਲੀ ਕੀ ਚਾਹਤ ਹੈ ਮਹਾਰਾਜ ਦੀ? ਸ਼ਸਤਰਨ ਸਿਉ ਅਤ ਹੀ ਰਣ ਭੀਤਰ, ਜੂਝ ਮਰੋ ਕਹਿ ਸਾਚ ਪਤੀਜੈ, ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਇਹ ਵਰ ਦੀਜੈ। ਸਿਆਮ ਮਹਾਰਾਜ ਨੇ ਆਪਣਾ ਉਪ ਸ਼ਬਦ ਨਾਮ ਵਰਤਿਆ, ਕਿਉਂਕਿ ਮਾਤਾ ਨਾਨਕੀ ਜੀ ਔਰ ਮਾਤਾ ਗੁਜਰ ਕੌਰ ਜੀ ਸ਼ਿਆਮ ਸ਼ਬਦ ਵਰਤਦੇ ਸਨ, ਗੋਬਿੰਦ ਸ਼ਬਦ ਨਹੀਂ ਵਰਤਦੇ ਸਨ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਦਾ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਾਂ ਦੇ ਨਾਲ ਮਿਲਦਾ ਜੁਲਦਾ ਸੀ ਤੇ ਉਹਨਾਂ ਦੇ ਸਤਿਕਾਰ ਵਜੋਂ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਦਾ ਗੋਬਿੰਦ ਨਾਮ ਨਹੀਂ ਵਰਤਦੇ ਸੀ ਮਾਤਾ ਨਾਨਕੀ ਔਰ ਮਾਤਾ ਗੁਜਰ ਕੌਰ ਜੀ। ਮਹਾਰਾਜ ਕਹਿੰਦੇ ਸਾਡੀ ਜ਼ਿੰਦਗੀ ਦੀ ਇੱਛਾ ਏ ਵੀ ਅਸੀਂ ਸਾਡਾ ਅੰਤਮ ਸਮਾਂ ਅਸੀਂ ਜੂਝ ਕੇ ਸ਼ਹੀਦੀ ਪ੍ਰਾਪਤ ਕਰੀਏ। ਇਹ ਜਗ੍ਹਾ ਜਗ੍ਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਬਾਣੀ ਵਿੱਚ ਜ਼ਿਕਰ ਕਰਦੇ ਨੇ। ਤੇ ਉਸ ਵੇਲੇ ਸਿੱਖਾਂ ਨੇ ਕਿਹਾ, ਸਿੰਘਾਂ ਨੇ, ਮਹਾਰਾਜ ਆਪ ਜੀ ਵਚਨ ਕਰਦੇ ਹੋ, ਸ਼ਹੀਦ ਦੀ ਮੌਤ ਤੁਸੀਂ ਕਹਿੰਦੇ ਬੜੀ ਵੱਡੀ ਹੁੰਦੀ ਹੈ, ਇਹਦੀ ਪਰਿਭਾਸ਼ਾ ਦੱਸੋ। ਫਿਰ ਮਹਾਰਾਜ ਨੇ ਵਚਨ ਕੀਤਾ, ਕਹਿੰਦੇ ਜਿਹੜੀ ਪ੍ਰਾਪਤੀ ਜੋ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਜਿਹੜੀ ਪ੍ਰਾਪਤੀ ਤੁਹਾਨੂੰ ਹਜ਼ਾਰਾਂ ਸਾਲਾਂ ਦੀ ਬੰਦਗੀ ਤੋਂ ਨਹੀਂ ਮਿਲਦੀ ਨਾ, ਉਹ ਪ੍ਰਾਪਤੀ ਤੁਹਾਨੂੰ ਇੱਕ ਇੱਕ ਛੰਨ ਵਿੱਚ, ਇੱਕ ਪਲ ਵਿੱਚ ਮਿਲ ਜਾਵੇਗੀ। ਉਹ ਕਿਹੜੀ ਹੈ? ਉਹ ਸ਼ਹੀਦੀ ਦੀ ਮੌਤ ਦੇ ਨਾਲ। ਹਜ਼ਾਰਾਂ ਸਾਲਾਂ ਦੀ ਬੰਦਗੀ ਦਾ ਫਲ ਇੱਕ ਸ਼ਹੀਦੀ ਦੀ ਮੌਤ ਨਾਲ ਤੁਹਾਨੂੰ ਪ੍ਰਾਪਤ ਹੋਵੇਗਾ। ਇਸੇ ਕਰਕੇ ਮਹਾਰਾਜ ਦੇ ਬਚਨਾਂ ਸੁਣ ਕੇ ਫਿਰ ਸਿੰਘਾਂ ਨੇ ਸ਼ਹੀਦੀਆਂ ਪਾਉਣ ਵੱਲ ਮੁਖ ਕਰ ਲਿਆ। ਕੋਈ ਪਰਵਾਹ ਨਹੀਂ। ਪੈਸੇ ਪਿੱਛੇ ਲੜਨ ਵਾਲਿਆਂ ਤੇ ਗੁਰੂ ਪਿੱਛੇ ਲੜਨ ਵਾਲਿਆਂ ਵਿੱਚ ਬੜਾ ਫਰਕ ਹੁੰਦਾ ਹੈ।